ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋ ਦਿਨ ਤੋਂ ਧੁੰਦ ਕਾਫੀ ਪੈ ਰਹੀ ਹੈ। ਇੱਕ ਫਰਵਰੀ ਨੂੰ ਕਾਫੀ ਧੁੰਦ ਸੀ ਅਤੇ ਅੱਜ ਦੋ ਫਰਵਰੀ ਹੈਗੀ ਆ, ਅੱਜ ਵੀ ਧੁੰਦ ਕਾਫੀ ਹੈਗੀ ਆ ਅਤੇ ਬਾਰਿਸ਼ ਪੈਣ ਦੇ ਵੀ ਜਿਹੜੇ ਚਾਂਸ ਬਣੇ ਹੋਏ ਹੈਗੇ ਆ। ਫਸਲਾਂ ਦੇ ਲਈ ਇਹ ਕਾਫੀ ਫਾਇ ਫਾਇਦੇਮੰਦ ਹੈਗੀ ਆ। ਪਹਿਲਾਂ ਜਿਹੜਾ ਟੈਂਪਰੇਚਰ ਸੀਗਾ ਉਹ ਕੋਈ ਕਣਕ ਦੀ ਫਸਲ ਦੇ ਲਈ ਬਾਹਲਾ ਵਧੀਆ ਫਾਇਦੇਮੰਦ ਨਹੀਂ ਸੀ। ਜੇ ਇਸ ਤਰ੍ਹਾਂ ਪੰਦਰਾਂ ਵੀਹ ਦਿਨ ਧੁੰਦ ਪੈਂਦੀ ਆ ਤਾਂ ਕਣਕ ਦੀ ਫਸਲਾਂ ਦੇ ਲਈ ਬੜਾ ਹੀ ਬੈਨੀਫਿਟ ਹੈਗਾ। ਜਿਹੜੀਆਂ ਕਣਕ ਦੀਆਂ ਫਸਲਾਂ ਗੋਭ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਪਾਣੀ ਵੀ ਦੇਣਾ ਬੜਾ ਜ਼ਰੂਰੀ ਆ। ਪਾਣੀ ਦੀ ਸਟਰੈਸ ਵੀ ਜਿਹੜੀ ਆਪਾਂ ਨੂੰ ਲਾਉਣੀ ਚਾਹੀਦੀ, ਕਹਿਣ ਦਾ ਭਾਵ ਵੀ ਪਾਣੀ ਮਿਸ ਨਹੀਂ ਕਰਨਾ ਚਾਹੀਦਾ। ਹੁਣ ਜਿਵੇਂ ਚਾਰ ਜਾਂ ਪੰਜ ਛੇ ਫਰਵਰੀ ਤੱਕ ਵੱਖ ਵੱਖ ਏਰੀਏ ਦੇ ਵਿੱਚ ਬਾਰਿਸ਼ ਪੈਣ ਦੀ ਸੰਭਾਵਨਾ ਹੈਗੀ ਆ। ਅਤੇ ਅੱਜ ਗੱਲਬਾਤ ਕਰਨੀ ਹੈਗੀ ਆ ਕਣਕ ਦੇ ਸੰਬੰਧਿਤ, ਵੀਡੀਓ ਪੂਰੀ ਦੇਖ ਲਿਓ ਅਤੇ ਕੁਛ ਕੁ ਜਾਣਕਾਰੀ ਮੌਸਮ ਸੰਬੰਧਿਤ ਵੀ ਦੇਣੀ ਹੈਗੀ ਆ। ਵੀ ਹੁਣ ਦੀ ਧੁੰਦ ਤਰੇਲ ਹੈਗੀ ਆ, ਕਿਉਂਕਿ ਪਹਿਲਾਂ ਜੇ ਆਪਾਂ ਗੱਲ ਕਰੀਏ ਮੌਸਮ ਕਾਫੀ ਜਿਹੜਾ ਸਟਰੈਸ ਵਾਲਾ ਸੀਗਾ, ਕਣਕ ਦੀ ਫਸਲ ਦੇ ਵੀ ਫਾਇਦੇਮੰਦ ਨਹੀਂ ਸੀਗਾ। ਅਤੇ ਹੁਣ ਜਿੱਥੇ ਕਣਕਾਂ ਨੂੰ ਵਿੱਚ ਕਣਕਾਂ ਨੂੰ ਦੂਸਰਾ ਪਾਣੀ ਵੀ ਲੱਗਣਾ, ਵਿੱਚ ਕਣਕਾਂ ਨੂੰ ਤੀਸਰਾ ਪਾਣੀ ਵੀ ਲੱਗਣਾ, ਕਿਉਂਕਿ ਫਸਲ ਅਲੱਗ-ਅਲੱਗ ਸਮੇਂ ਦੇ ਹਿਸਾਬ ਨਾਲ ਬੀਜੀ ਜਾਂਦੀ ਹੈ। ਪੱਚੀ ਅਕਤੂਬਰ ਤੋਂ ਲੈ ਕੇ ਦਸ, ਪੰਦਰਾਂ, ਵੀਹ ਨਵੰਬਰ ਤੱਕ ਕਣਕਾਂ ਬੀਜੀਆਂ ਜਾਂਦੀਆਂ। ਵਿੱਚ kisan ਭਰਾਵਾਂ ਮਜਬੂਰੀ ਦੇ ਵਿੱਚ ਦਸੰਬਰ ਦੇ ਵਿੱਚ ਵੀ ਜਿਹੜੀਆਂ ਕਣਕਾਂ ਬੀਜੀਆਂ ਹੈਗੀਆਂ ਨੇ। ਅਤੇ ਕਣਕ ਦੀ ਫਸਲ ਵਿੱਚ ਐਨ ਪੀ ਕੇ ਸੰਬੰਧਿਤ, ਫੰਗੀਸਾਈਡ ਸੰਬੰਧਿਤ ਵੀਡੀਓ ਜਿਹੜੀ ਆਪਾਂ ਦੇਖੋ ਪਹਿਲਾਂ ਪਾ ਚੁੱਕੇ ਹਾਂ। ਅੱਜ ਦੀ ਵੀਡੀਓ ਪਾਣੀ ਦੇ ਸੰਬੰਧਿਤ ਹੈਗੀ ਆ। ਜਿਵੇਂ ਛੇ ਫਰਵਰੀ ਤੱਕ ਬਾਰਿਸ਼ ਪੈਣ ਦੀ ਜਿਹੜੀ ਸੰਭਾਵਨਾ ਹੈਗੀ ਆ, ਗੋਭ ਸਮੇਂ ਕਣਕ ਦੀ ਫਸਲ ਨੂੰ ਪਾਣੀ ਦੇਣਾ ਜਿਹੜਾ ਬੜਾ ਜ਼ਰੂਰੀ ਹੈਗਾ। ਜਦੋਂ ਆਪਾਂ ਗੋਭ ਸਮੇਂ ਪਾਣੀ ਮਿਸ ਕਰ ਜਾਂਦੇ ਹਾਂ, ਤੁਹਾਨੂੰ ਦੱਸਿਆ ਵੀ ਅੱਜ ਲਾ ਲਓ ਦੋ ਫਰਵਰੀ ਹੋਊਗੀ, ਪੰਜ ਛੇ ਫਰਵਰੀ ਤੱਕ ਬਾਰਿਸ਼ ਪੈਣ ਦੇ ਚਾਂਸ ਹੈਗੇ ਆ। ਜੇ ਤਾਂ ਦੇਖੋ ਆਪਾਂ ਨੂੰ ਬਾਰਿਸ਼ ਦਾ ਸਹਾਰਾ ਮਿਲਦਾ ਹੈਗਾ, ਫਿਰ ਤਾਂ ਉਹ ਗੱਲ ਵੱਖਰੀ ਹੈ ਵੀ ਚਾਰ ਪੰਜ ਦਿਨ ਆਪਾਂ ਪਾਣੀ ਲੇਟ ਕਰ ਜਾਂਗੇ, ਕਿਉਂਕਿ ਇੰਨੀ ਕੁ ਤਾਂ ਬਾਰਿਸ਼ ਪੈਣੀ ਨਹੀਂ ਵੀ ਆਪਾਂ ਪਾਣੀ ਵੀ ਨਾ ਲਾਈਏ ਅਤੇ ਬਾਰਿਸ਼ ਦੇ ਨਾਲ ਕੰਮ ਚੱਲ ਜੇ, ਕਿਉਂਕਿ ਹਲਕੀ ਫੁਲਕੀ ਬਾਰਿਸ਼ ਪੈਣੀ ਹੈ। ਹੁਣ ਜਦੋਂ ਕਣਕ ਦੀਆਂ ਫਸਲਾਂ ਲਾ ਲਓ ਹੁਣ ਜਿਹੜੀ ਸਟੇਜ 'ਤੇ ਹੈਗੀਆਂ ਨੇ, ਹੁਣ ਇੱਥੇ ਕੋਈ ਵੀ ਹਰਬੀਸਾਈਡ ਭੁੱਲ ਕੇ ਨਾ ਕਰੋ। ਦੂਸਰੀ ਗੱਲ, ਕੋਈ ਵੀ ਕੱਦ ਰੋਕਣ ਵਾਲੀ ਲੀਹੋਸਿਨ, ਚਮਤਕਾਰ ਜਾਂ ਕੋਈ ਵੀ ਤੁਸੀਂ ਜਿਹੜਾ ਕੋਈ ਵੀ ਦਵਾਈ, ਕੋਈ ਵੀ ਪ੍ਰੋਡਕਟ ਕਰ ਰਹੇ ਹੋ ਜਿਹੜਾ ਕੱਦ ਰੋਕਣ ਵਾਲਾ, ਉਹਨੂੰ ਤੁਸੀਂ ਪਹਿਲ ਨਾ ਦਿਓ। ਤੱਤਾਂ ਵਾਲੀ ਸਪਰੇਅ ਨੂੰ ਪਹਿਲ ਦੇ ਦਿਓ। ਵਿੱਚ ਕਣਕਾਂ ਦੇ ਵਿੱਚ ਹੁਣ ਸੱਤਰ ਦਿਨ, ਪਝੱਤਰ ਦਿਨ, ਅੱਸੀ ਦਿਨ ਦੀਆਂ ਨੇ, ਉੱਥੇ ਮੈਗਨੀਜ਼ ਦੀ ਕਾਫੀ ਘਾਟ ਆ।
ਮੈਗਨੀ ਪਹਿਲਾਂ ਕਾਫੀ ਜ਼ੋਰ ਦਿੱਤਾ ਵੀ ਜਿਹੜੇ ਮੈਗਨੀਜ਼ ਸਲਫੇਟ ਹੈਗਾ, ਜਿਹੜੇ ਮੈਗਨੀਜ਼ ਦੀ ਕਮੀ ਆਉਣੀ ਹੈ ਪੱਚੀ ਤੀਹ ਦਿਨ ਚਾਲੀ ਦਿਨਾਂ ਦੀ ਕਣਕ 'ਤੇ ਆਪਾਂ ਨੂੰ ਪਤਾ ਨਹੀਂ ਲੱਗਦਾ, ਸੱਤਰ ਪਝੱਤਰ ਦਿਨ ਦੀ ਕਣਕ 'ਤੇ ਜਾ ਕੇ ਪੱਤੇ ਦੇ ਉੱਪਰ ਇਸ ਤਰ੍ਹਾਂ ਮਤਲਬ ਪੱਤੇ ਦੇ ਉੱਪਰ ਹਲਕੀਆਂ ਪੀਲੀਆਂ ਧਾਰੀਆਂ ਪੈ ਜਾਂਦੀਆਂ ਨੇ, ਪੱਤਾ ਪੀਲਾ ਹੋ ਕੇ ਟੁੱਟ ਜਾਂਦਾ, ਜਿਸ ਤਰ੍ਹਾਂ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਹਰ ਰੋਜ਼ ਫੀਲਡ ਦੇ ਵਿੱਚ ਰਹਿੰਦੇ ਹਾਂ। ਅਤੇ ਮੈਗਨੀਜ਼ ਸਲਫੇਟ ਦੀ ਕਰ ਸਕਦੇ ਹੋ। ਜੇ ਤੁਹਾਡੀ ਕਣਕ ਦੀ ਫਸਲ ਗੋਭ ਦੇ ਵਿੱਚ ਹੈਗੀ ਆ, ਪਚਾਸੀ ਦਿਨ ਦੀ ਹੈਗੀ ਆ, ਨੱਬੇ ਦਿਨ ਦੀ ਹੈਗੀ ਆ ਜਾਂ ਅੱਸੀ ਦਿਨ ਦੀ ਹੈਗੀ ਆ, ਉੱਤੇ ਤੁਸੀਂ ਐਨ ਪੀ ਕੇ ਤੇਰ੍ਹਾਂ ਏ ਪੰਤਾਲੀ ਕਰ ਸਕਦੇ ਹੋ ਜਾਂ ਕੋਈ ਹੋਰ ਐਨ ਪੀ ਕੇ ਜਿਹੜਾ ਤੁਹਾਨੂੰ ਲੱਗਦਾ ਵੀ ਅਸੀਂ ਹਰ ਸਾਲ ਵਰਤਦੇ ਹੈਗੇ ਆ, ਤੁਸੀਂ ਉਸ ਨੂੰ ਵੀ ਜਿਹੜਾ ਕਰ ਸਕਦੇ ਹੋ। ਇੱਥੇ ਆ ਕੇ ਕਣਕ ਦੀ ਫਸਲ ਨੂੰ ਨਾ ਤਾਂ ਪਾਣੀ ਦੇ ਪੱਖੋਂ ਸਟ੍ਰੈਸ ਦੇਣੀ ਹੈ, ਜਿਹੜੀ ਮਾਰ ਦੇਣੀ ਹੈ ਨਾ, ਨਾ ਆਪਾਂ ਕੋਈ ਹਰਬੀਸਾਈਡ ਕਰਕੇ ਕੋਈ ਗਲਤੀ ਕਰਨੀ ਹੈ। ਜੇ ਚੌੜੇ ਪੱਤੇ ਵਾਲਾ ਵੱਡਾ ਹੈਗਾ ਤਾਂ ਰਹਿਣ ਦਿਓ, ਗੁੱਲੀ ਡੰਡਾ ਵੱਡਾ ਹੈਗਾ ਤਾਂ ਰਹਿਣ ਦਿਓ। ਗੁੱਲੀ ਡੰਡੇ ਵਾਲੀ ਇਕੱਲੀ ਜੇ ਦਵਾਈ ਤੁਹਾਨੂੰ ਨਹੀਂ ਲੱਗਦਾ ਯਾਰ ਵੀ ਕਰਨੀ ਅਸੀਂ ਚਾਹੁੰਦੇ ਹਾਂ, ਤਾਂ ਇਕੱਲੀ ਟੋਪਿਕ ਕਰ ਲਓ। ਟੋਪਿਕ ਦਾ ਦੇਖੋ ਕੋਈ ਨੁਕਸਾਨ ਨਹੀਂ, ਕੰਮ ਕਰ ਗਈ ਤਾਂ ਵੀ ਠੀਕ ਹੈ, ਨਾ ਕੰਮ ਕਰ ਗਈ ਤਾਂ ਵੀ ਠੀਕ ਹੈ। ਕਣਕ ਦੀ ਫਸਲ ਨੂੰ ਗੋਭ ਨੂੰ ਕੋਈ ਨੁਕਸਾਨ ਨਹੀਂ। ਹੁਣ ਐਕਸਲ ਦਾ ਨੁਕਸਾਨ ਹੈਗਾ, ਲੀਡਰ ਦਾ ਨੁਕਸਾਨ ਹੈਗਾ, ਟੂ ਫੋਰ ਡੀ ਮੈਨਸਡ ਦਾ ਨੁਕਸਾਨ ਹੈਗਾ। ਇੱਥੇ ਹੁਣ ਪਹਿਲ ਆਪਾਂ ਪਾਣੀ ਨੂੰ ਅਤੇ ਦੂਸਰੀ ਸਪਰੇਅ ਐਨ ਪੀ ਕੇ ਜਾਂ ਫੰਗੀਸਾਈਡ ਨੂੰ ਆਪਾਂ ਨੇ ਜਿਹੜੀ ਜ਼ਰੂਰ ਦੇਣੀ ਹੈ। ਦੋ ਤਿੰਨ ਦਿਨ ਮੌਸਮ ਦੇਖ ਲਓ, ਜੇ ਤੁਹਾਡੀ ਕਣਕ ਲੱਗਦਾ ਵੀ ਹੁਣ ਪਾਣੀ ਮੰਗਦੀ ਹੈਗੀ ਆ, ਪਾਣੀ ਜ਼ਰੂਰ ਦਿਓ, ਪਾਣੀ ਤਾਂ ਮਿਸ ਕਰਨਾ ਹੀ ਨਹੀਂ। ਉਹ ਵੀ ਗੋਭ ਸਮੇਂ ਤਾਂ ਆਪਾਂ ਜਿਹੜਾ ਮਿਸ ਕਰ ਹੀ ਨਹੀਂ ਸਕਦੇ, ਕਿਉਂਕਿ ਉਸ ਤੋਂ ਬਾਅਦ ਮੰਨ ਲਾ ਗੋਭ ਦੇ ਵਿੱਚੋਂ ਕਣਕ ਦੀ ਬੱਲੀ ਨਿਕਲਣੀ ਹੈਗੀ ਆ, ਫਿਰ ਕਣਕ ਦੀ ਫਸਲ ਨੇ ਛਿੱਟੇ ਨੇ ਬਾਹਰ ਆ ਕੇ ਬੂਰ ਚੱਕਣਾ ਹੈਗਾ। ਗੋਭ ਸਮੇਂ ਅਤੇ ਬੂਰ ਸਮੇਂ ਜਦੋਂ ਪੋਲੀਨੇਸ਼ਨ ਹੋਣਾ ਹੈਗਾ, ਉਦੋਂ ਜਿਹੜਾ ਤੁਸੀਂ ਨੇ ਪਾਣੀ ਜਿਹੜਾ ਆਪਾਂ ਮਿਸ ਨਹੀਂ ਕਰਨਾ। ਬਾਰਿਸ਼ਾਂ ਵਗੈਰਾ ਵੀ ਦੇਖੋ ਪੈਂਦੀਆਂ ਨੇ, ਉਹ ਗੱਲ ਵੱਖਰੀ ਹੈਗੀ ਆ। ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖੋ। ਵਿੱਚ ਕਿਸਾਨ ਭਰਾ ਹੁਣ ਲੀਹੋਸਿਨ ਦੇ ਬਾਰੇ ਉਲਝੀ ਜਾਂਦੇ ਆ, ਕਾਫੀ ਸੋਸ਼ਲ ਮੀਡੀਆ 'ਤੇ ਵੀਡੀਓ ਵੀ ਪੈ ਰਹੀਆਂ ਨੇ। ਜਿਹੜੇ ਸੂਝਵਾਨ ਖੇਤੀਬਾੜੀ ਦੇ ਤਜਰਬੇ ਰੱਖਦੇ ਹੈਗੇ, ਉਹ ਵੀ ਹੱਥ ਬੰਨ੍ਹ ਰਿਹਾ ਵੀ ਹੁਣ ਤੁਸੀਂ ਕੋਈ ਕੱਦ ਰੋਕਣ ਵਾਸਤੇ ਜਾਂ ਕੋਈ ਹਰਬੀਸਾਈਡ ਗੁੱਲੀ ਡੰਡੇ ਵਾਲਾ ਚੌੜੇ ਪੱਤੇ ਵਾਲਾ ਜਿਹੜਾ ਨਾ ਵਰਤਿਆ ਜਾਵੇ। ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜੀ ਵੀ ਤੁਹਾਡੇ ਮਨ ਦੇ ਵਿੱਚ ਕੋਈ ਵੀ ਜਿਹੜਾ ਸਵਾਲ ਹੁੰਦਾ ਹੈਗਾ ਅਤੇ ਕਮੈਂਟਾਂ ਦੇ ਵਿੱਚ ਜਿਹੜਾ ਸਾਨੂੰ ਜ਼ਰੂਰ ਦੱਸ ਦਿਆ ਕਰੋ। ਧੰਨਵਾਦ।